ਆਓ ਥੋੜਾ ਸਮਝੀਏ ਭਾਰਤੀ Copyright Act 1957 ਨੂੰ। ਤਾਂ ਇਹ ਕਾਨੂੰਨ ਹੈ ਨਾ, ਭਾਰਤ ਵਿੱਚ ਬੌਧਿਕ ਸੰਪਤੀ ਲਈ ਬਹੁਤ ਜ਼ਰੂਰੀ ਹੈ, ਮਤਲਬ ਤੁਹਾਡੇ ਆਪਣੇ ਦਿਮਾਗ ਦੀ ਉਪਜ, ਜਿਵੇਂ ਕੋਈ ਕਹਾਣੀ, ਗਾਣਾ ਜਾਂ ਫਿਰ ਕੰਪਿਊਟਰ ਦਾ ਕੋਈ ਪ੍ਰੋਗਰਾਮ। ਇਹ ਕਮਾਲ ਦੀ ਗੱਲ ਇਹ ਕਰਦਾ ਹੈ ਕਿ ਇਹ ਬਣਾਉਣ ਵਾਲਿਆਂ ਦੇ ਹੱਕਾਂ ਤੇ ਆਮ ਲੋਕਾਂ ਦੀ ਜਾਣਕਾਰੀ ਤੱਕ ਪਹੁੰਚ, ਇਹਨਾਂ ਦੋਵਾਂ 'ਚ ਸੰਤੁਲਨ ਬਣਾਉਂਦਾ ਹੈ, ਖਾਸ ਕਰਕੇ ਅੱਜ ਦੇ ਡਿਜੀਟਲ ਜ਼ਮਾਨੇ 'ਚ। ਤਾਂ ਫਿਰ ਮੁੱਖ ਗੱਲਾਂ ਕੀ ਨੇ, ਆਓ ਦੇਖੀਏ। ਪਹਿਲੀ ਗੱਲ, ਇਹਦਾ ਮਕਸਦ ਡਬਲ ਹੈ। ਇੱਕ ਤਾਂ ਸਿਰਜਣਹਾਰਾਂ, ਜਿਵੇਂ ਲੇਖਕ, ਕਲਾਕਾਰ, ਸੰਗੀਤਕਾਰ ਨੂੰ ਹੌਸਲਾ ਦੇਣਾ, ਉਹਨਾਂ ਨੂੰ ਉਹਨਾਂ ਦੇ ਕੰਮ ਲਈ ਖਾਸ ਹੱਕ ਦੇ ਕੇ। ਤੇ ਦੂਜਾ ਇਹ ਵੀ ਪੱਕਾ ਕਰਨਾ ਕਿ ਗਿਆਨ ਤੇ ਸੱਭਿਆਚਾਰਿਕ ਕੰਮ ਲੋਕਾਂ ਤੱਕ ਪਹੁੰਚਣ। ਯਾਦ ਰੱਖਿਓ, ਇਹ ਤੁਹਾਡੇ ਆਈਡੀਆ ਨੂੰ ਨਹੀਂ, ਸਗੋਂ ਉਸ ਆਈਡੀਆ ਨੂੰ ਜਿਸ ਤਰ੍ਹਾਂ ਤੁਸੀਂ ਪੇਸ਼ ਕਰਦੇ ਹੋ, ਉਸ ਨੂੰ ਬਚਾਉਂਦਾ ਹੈ। ਦੂਜੀ ਗੱਲ, ਇਹ ਕਾਨੂੰਨ ਅਸਲ ਯਾਨੀ ਓਰੀਜਨਲ ਕੰਮਾਂ ਨੂੰ ਬਚਾਉਂਦਾ ਹੈ, ਜਿਵੇਂ ਲਿਖਤਾਂ, ਹਾਂਜੀ, ਕੰਪਿਊਟਰ ਪ੍ਰੋਗਰਾਮ ਵੀ, ਨਾਟਕ, ਸੰਗੀਤ, ਕਲਾ ਤੇ ਨਾਲ ਹੀ ਫਿਲਮਾਂ ਤੇ ਸਾਊਂਡ ਰਿਕਾਰਡਿੰਗਾਂ। ਪਰ ਓਰੀਜਨਲ ਹੋਣ ਲਈ ਈਸਟਰਨ ਬੁੱਕ ਕੰਪਨੀ ਕੇਸ ਤੋਂ ਬਾਅਦ ਸਿਰਫ ਮਿਹਨਤ ਕਾਫੀ ਨਹੀਂ, ਥੋੜੀ ਕ੍ਰੀਏਟੀਵਿਟੀ, ਮਤਲਬ ਆਪਣੀ ਸੋਚ ਵੀ ਦਿਖਾਣੀ ਪੈਂਦੀ ਹੈ। ਤੀਜੀ ਤੇ ਆਖਰੀ ਗੱਲ, ਇਸ ਐਕਟ ਨੂੰ ਟਾਈਮ ਨਾਲ ਅਪਡੇਟ ਵੀ ਕੀਤਾ ਗਿਆ, ਖਾਸ ਕਰਕੇ 2012 ਵਿੱਚ। ਇਸ 'ਚ ਡਿਜੀਟਲ ਦੁਨੀਆ ਦੀਆਂ ਦਿੱਕਤਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਹੋਈ, ਜਿਵੇਂ ਡਿਜੀਟਲ ਕੰਮਾਂ ਦੀ ਸੁਰੱਖਿਆ, TPMs, RMIs ਵਗੈਰਾ। ਨਾਲੇ ਲੇਖਕਾਂ ਤੇ ਸੰਗੀਤਕਾਰਾਂ ਦੇ ਰਾਇਲਟੀ ਹੱਕਾਂ ਨੂੰ ਪੱਕਾ ਕੀਤਾ ਗਿਆ ਤੇ ਆਨਲਾਈਨ ਪਲੇਟਫਾਰਮਾਂ ਲਈ ਸੇਫ ਹਾਰਬਰ ਨਿਯਮ ਆਏ। ਪਰ ਹਾਂ, ਹਲੇ ਵੀ ਨਵੀਆਂ ਚੁਣੌਤੀਆਂ ਹਨ, ਜਿਵੇਂ AI ਵਾਲੀ ਲੇਖਕਤਾ ਜਾਂ ਫੇਅਰ ਡੀਲਿੰਗ ਦੀਆਂ ਹੱਦਾਂ। ਸੋ ਕੁੱਲ ਮਿਲਾ ਕੇ ਭਾਰਤੀ Copyright Act 1957 ਰਚਨਾਤਮਕਤਾ ਨੂੰ ਹੱਲਾਸ਼ੇਰੀ ਦਿੰਦਾ ਹੈ ਤੇ ਗਿਆਨ ਸਭ ਤੱਕ ਪਹੁੰਚਾਉਣ 'ਚ ਮਦਦ ਕਰਦਾ ਹੈ, ਪਰ ਇਹ ਸਮੇਂ ਦੇ ਨਾਲ ਬਦਲਦਾ ਵੀ ਰਹਿੰਦਾ ਹੈ।